ਮੋਦਸ਼ਾਹ ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਵਨ ਲਾ ਤੀਜਾ ਘਰ ਦੂਜਾ ਚੌਪਦੇ ੴ ਸਤਿਗੁਰ ਪ੍ਰਸਾਦਿ ਇਹ ਧਨ ਖੁੱਟ ਨਾਨਕ ਕੁੱਟੈ ਨਾ ਜਾਈ ਪੂਰਾ ਸਤਿਗੁਰ ਜੀ ਆ ਦਿਖਾਏ ਆਪਣੇ ਸਤਿਗੁਰ ਕਾ ਸਰਬਲ ਜਾਈ ਗੁਰ ਦੇ ਪਾਤੇ ਹਰ ਮਨ ਨਵਸਾਈ ਇਹ ਧਨ ਖੁੱਟ ਨਾਨਕ ਕੁੱਟੈ ਨਾ ਜਾਈ ਆਪਣੇ ਸਤਿਗੁਰੂ ਕੋ ਸਦ ਬਰਜਾਈ ਗੁਰ ਕਿਰਪਾ ਤੇ ਹਰ ਮਨ ਵਸਾਈ ਸੇਤਨੰਤ ਹਰ ਨਾਮ ਲਿਵ ਲਾਈ ਗੁਰ ਪੂਰ ਧਨ ਪ੍ਰਗਾਸਿਆ ਹਰ ਕਿਰਪਾ ਤੇ ਸਹਜ ਸੁਭਾਈ ਪੂਰੇ ਗੁਰ ਕੀ ਸਾਜੀ ਬਾਣੀ ਸੁਖਮਾਰੇ ਅੰਦਰ ਸਹਜ ਸਮਾਣੀ ਏਕ ਚਰਜ ਜਨ ਦੇਖੋ ਭਾਈ ਦੁਬਿਦਾਂ ਮਾਰ ਹਰਿ ਮਨ ਸਾਈ ਨਾਮ ਅਮਰ ਸਾਦ ਵਸੈ ਮਾਇ ਆਈ ਸਭ ਮੈਂ ਵਸੈ ਪ੍ਰਭ ਇੱਕੋ ਸੋਏ ਗੁਰਮਤੀ ਘਟ ਪ੍ਰਗਟ ਹੋਏ ਸਜੇ ਜਿ ਪ੍ਰਭ ਜਾਣ ਪਛਾਨਿਆ ਨਾਨਕ ਧਾਮ ਸਭ ਮੈਂ ਵਸੈ ਪ੍ਰਭ ਇੱਕੋ ਸੋਈ ਗੁਰਮਤਿ ਘਟ ਪ੍ਰਗਟ ਹੋਈ ਸਜਿ ਜਿਨ ਪ੍ਰਵ ਜਾਣ ਪਛਾਰਿਆ ਨਾਨਕ ਨਾਮ ਬਿਲਾ ਮਨ ਮੰਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ